ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵਿਵਾਦ ਤੋਂ ਬਾਅਦ ਮਾਲਵਿੰਦਰ ਸਿੰਘ ਮਾਲੀ ਇੱਕ ਪੱਤਰਕਾਰ ਹੈ ਜਿਹਦੀ ਉਮਰ 65 ਸਾਲ ਹੈ। ਉਹ ਕਹਿੰਦਾ ਜੀ ਮੈਨੂੰ ਜਥੇਦਾਰ ਦਾ ਬਹੁਤ ਦੁੱਖ ਹੋਇਆ ਤੇ ਕਿਰਦਾਰ ਕੁਸ਼ੀ ਹੋਈ ਹੈ ਤੇ ਉਹਦੇ ਬੱਚਿਆਂ ਬਾਰੇ ਬੋਲੇ ਹੈ। ਉਦੋਂ ਬਾਅਦ ਉਹਨੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਦੇ ਪਰਿਵਾਰ ਪ੍ਰਤੀ ਕੁਝ ਅਜਿਹੇ ਸ਼ਬਦ ਹੈ ਜਿਹੜੇ ਜਨਤਕ ਤੌਰ ਤੇ ਕਰਤੇ। ਹੁਣ ਜਿਹੜੇ ਸ਼ਬਦ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲੇ, ਉਹ ਨਾ ਤਾਂ ਬਿਕਰਮ ਮਜੀਠੀਆ ਨੇ ਬੋਲੇ ਆ, ਨਾ ਹਰਸਿਮਰਤ ਨੇ ਬੋਲੇ ਆ, ਨਾ ਸੁਖਬੀਰ ਬਾਦਲ ਨੇ ਬੋਲੇ ਆ। ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੇ ਨਹੀਂ, ਔਰ ਉਹ ਸ਼ਬਦ ਬੋਲੇ ਆ ਜੀ ਵਿਰਸਾ ਸਿੰਘ ਵਲਟੋਹਾ ਨੇ। ਹੁਣ ਆਪਾਂ ਵੀ ਕਹਿੰਦੇ ਆ, ਲੋਕ ਵੀ ਕਹਿੰਦੇ ਆ, ਇਹ ਵੀ ਕਹਿੰਦਾ ਵੀ ਭਾਈ ਵੀ ਉਹ ਤੋਂ ਉਹ ਬੁਲਾਉਂਦਾ, ਉਹ ਤਾਂ ਹੁਣ ਵੇਖਣ ਵਾਲਾ ਬੋਲੇ, ਜਿਹੜਾ ਬੋਲਦਾ ਉਹ ਵੇਖੇ ਵੀ ਮੇਰੇ ਕੀ ਐਕਸੀਲੇਟਰ ਲੱਗਦਾ। ਹੁਣ ਮਾਲਵਿੰਦਰ ਸਿੰਘ ਮਾਲੀ ਨੇ ਟਿੱਪਣੀ ਕਰੀ ਹੈ ਔਰ ਸਿੱਧਾ ਅਟੈਕ ਕੀਤਾ ਹੈ ਸੁਖਬੀਰ ਬਾਦਲ ਕੇ ਪਰਿਵਾਰ ਤੇ ਕਿ ਹਰਸਿਮਰਤ ਕੌਰ ਬਾਦਲ ਦੋ ਬੇਟੀਆਂ ਤੋਂ ਬਾਅਦ ਉਸਨੇ ਭਰੂਣ ਟੈਸਟ ਕਰਾਇਆ ਸੀ, ਇਹਦਾ ਕਿ ਰੌਲਾ ਪਿਆ ਸੀ। ਨਾਲ ਮਾਲਵਿੰਦਰ ਮਾਲੀ ਨੇ ਇਹ ਕਿਹਾ ਕਿ ਰਮੇਸ਼ਇੰਦਰ ਗਰੇਵਾਲ ਤੇ ਸੁਖਦੇਵ ਸਿੰਘ ਢੀਂਡਸਾ ਕਾ ਚੰਡੀਗੜ੍ਹ ਅਲਟਰਾਸਾਊਂਡ ਸੈਂਟਰ ਖੋਲ੍ਹਿਆ ਹੋਇਆ ਸੀ। ਦੇਖੋ, ਜਿਵੇਂ ਕੋਈ ਮਤਲਬ ਆਪਾਂ ਕੋਈ ਚੱਕ ਕੇ ਚੀਜ਼ ਲਿਆਉਣੀ ਹੁੰਦੀ ਹੈ। ਪਹਿਲੀ ਗੱਲ ਤਾਂ ਮਾਲੀ ਸਾਹਿਬ ਇਹ ਹੈ ਵੀ ਨਾ ਸੁਖਦੇਵ ਸਿੰਘ ਢੀਂਡਸਾ ਨਾ ਰਮੇਸ਼ਇੰਦਰ ਗਰੇਵਾਲ ਇਹ ਸੈਂਟਰ ਹੀ ਨਹੀਂ ਖੋਲ੍ਹ ਸਕਦੇ, ਕਿਉਂਕਿ ਉਹ ਇੱਕ ਜਿਹੜਾ MD doctor ਤੇ ਉਹਦਾ ਜਿਹੜਾ ਸਪੈਸ਼ਲਿਸਟ ਆ ਅਲਟਰਾਸਾਊਂਡ ਦਾ, ਉਹ ਬੰਦੇ ਨੂੰ ਲਾਇਸੈਂਸ ਮਿਲਦਾ, ਉਹ ਬੰਦਾ ਖੋਲ੍ਹ ਸਕਦਾ। ਤੇ ਉਹ ਡੋਪਲਰ ਮਸ਼ੀਨ ਆ ਜਿਹੜੀ ਕਿ 25-30 ਲੱਖ ਰੁਪਏ ਦੀ ਸੀ ਉਸ ਟਾਈਮ ਤੇ, ਅੱਜ 50 ਲੱਖ ਰੁਪਏ ਦੀ ਹੈ, ਤੇ ਉਹ ਲਿਆ ਸਕਦਾ। ਜਿਹੜਾ ਬੰਦਾ 60-60 ਲੱਖ ਰੁਪਈਆ ਦੇ ਕੇ PMY ਦਾ ਟੈਸਟ ਕੱਢ ਕੇ ਡਾਕਟਰ ਬਣ ਸਕਦਾ ਹੈ, ਚੰਡੀਗੜ੍ਹ ਵਿੱਚ ਜਗ੍ਹਾ ਲੈ ਸਕਦਾ ਤੇ ਉਹ ਮਸ਼ੀਨ ਵੀ ਲੈ ਸਕਦਾ। ਤੇ ਨਾਲੇ ਹਰਸਿਮਰਤ ਕੌਰ ਬਾਦਲ ਹੈ ਜਿਹੜੀ, ਉਹ ਸੁਖਦੇਵ ਸਿੰਘ ਢੀਂਡਸਾ ਉਹਦੇ ਪਿਤਾ ਸਮਾਨ ਆ, ਉਹਦੇ ਕੋਲੇ ਇਹੋ ਜਿਹੀਆਂ ਗੱਲਾਂ ਕਿਉਂ ਕਰੂਗੀ? ਚਲੋ ਫੇਰ ਕਹਿੰਦਾ ਮਾਲੀ, ਕਹਿੰਦਾ ਉਹਦਾ ਰੌਲਾ ਪੈ ਗਿਆ। ਰੌਲਾ ਪੈਣ ਤੋਂ ਬਾਅਦ ਇਹ ਮਸਲਾ ਕਿ ਭਿੰਡਰਾਂ ਵਾਲੇ ਸੰਤਾਂ ਕੋਲੇ ਚਲਿਆ ਗਿਆ ਤੇ ਉੱਥੇ ਜਾ ਕੇ ਫਿਰ ਟਿਕਟਕਾ ਹੋਇਆ। ਹੁਣ ਜਿਹੜਾ ਹਰਸਿਮਰਤ ਕੌਰ ਦਾ ਬੇਟਾ ਹੈ, ਉਹਦੀ ਉਮਰ ਕਰੀਬ 20-21 ਸਾਲ ਹੋਊਗੀ। ਤੇ ਚਲੋ ਇਹਦੀ ਗੱਲ ਵੱਡੀ ਕਰਦੇ ਹਾਂ, 2 ਸਾਲ ਪਹਿਲਾਂ ਦੀ ਗੱਲ ਕਰ ਲਓ, 23 ਸਾਲ ਪੁਰਾਣੀ ਮੰਨਦੇ ਹਾਂ ਆਪਾਂ, ਤਾਂ ਹੁਣ ਚੱਲਦਾ 2024, 24 ਦੇ ਵਿੱਚੋਂ 23 ਕੱਢ ਲਓ, ਕਿੰਨਾ ਰਹਿ ਗਿਆ? 2001। ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਨ੍ਹਾਂ ਦਾ ਨਾਂ ਲੈਂਦਾ ਇਹ, ਆ ਸੁਣ ਲਓ ਤੁਸੀਂ ਵੀਡੀਓ ਸੁਣ ਲਓ, ਉਹਦੀ ਆਡੀਓ ਸੁਣ ਲਓ, ਤੇ ਉਹ 1984 ਦੇ ਵਿੱਚ ਸ਼ਹੀਦ ਹੋ ਗਏ।
ਦੱਸੋ, ਕੋਈ ਗੱਲ ਦੀ ਤੁਕ ਬਣਦੀ ਹੈ? ਤੇ ਨਾਲੇ ਕੋਈ ਭਿੰਡਰਾਂ ਵਾਲਾ ਸੰਤ ਵਿਹਲਾ ਨਹੀਂ ਸੀ ਵੀ ਅਲਟਰਾਸਾਊਂਡ ਮਸ਼ੀਨਾਂ ਟੈਸਟ ਕਰਾਉਂਦਾ ਫਿਰਦਾ। ਉਦੋਂ ਤਾਂ ਇਹ ਹੁੰਦੀ ਹੀ ਨਹੀਂ ਸੀ। ਇਹ ਤਾਂ 91 92 ਦੇ ਵਿੱਚ ਆਏ ਆ ਜਿਹੜੀਆਂ ਮਸ਼ੀਨਾਂ ਆਈਆਂ। ਉਦੋਂ ਰਾਇਲ ਐਂਡ ਮਾਰਸ਼ਲ ਲੋਕ ਸੀ ਜਿਹੜੇ ਉਹ ਆਪਦੇ ਬੱਚਿਆਂ ਦੀ ਡਾਇਗਨੋਜ਼ ਕਰਾਉਂਦੇ, ਇੰਟਰਨਲ ਜਿਹੜੀ ਹੈਗੀ ਹੈ ਉਹਦੀ ਗਰੋਥ ਟੈਸਟ ਕਰਾਉਂਦੇ। ਤਾਂ ਇਹ ਮਸ਼ੀਨਾਂ ਪੰਜਾਬ ਦੇ ਵਿੱਚ ਔਰ ਇੰਡੀਆ ਦੇ ਵਿੱਚ 1991 92 ਦੇ ਤਕਰੀਬ ਆਈਆਂ ਤੇ 97 98 ਦੇ ਵਿੱਚ ਜਾ ਕੇ ਆਮ ਹੋਈਆਂ। ਫਿਰ ਇਹ ਤੇ ਬੈਨ ਲੱਗਿਆ, ਫਿਰ ਪੀਐਨਡੀਟੀ ਐਕਟ ਦੇ ਪਰਚੇ ਦਰਜ ਹੋਏ ਆ। ਬਥੇਰੇ ਡਾਕਟਰ ਜੇਲ੍ਹਾਂ 'ਚ ਬੈਠੇ ਆ, ਰਹੇ ਹੈਗੇ, ਜੋ ਹੁਣ ਜ਼ਮਾਨਤ ਤੇ ਬਾਹਰ ਆ, ਕੁਝ ਖੁਦਕਸ਼ੀਆਂ ਕਰਕੇ ਸੀ। ਇਹ ਸਭ ਤੋਂ ਵੱਡਾ ਉਹਦਾ ਗੱਪ ਹੈ। ਤੀਜੀ ਗੱਲ, ਜਿਹੜਾ ਹੈਗਾ ਮੁੰਡਾ ਉਹ 20 21 ਸਾਲ ਦਾ ਹੈ ਤੇ ਇੰਨੀ ਜਿਹੜੀ ਹੈਗਾ ਮਤਲਬ ਕਹਿਣਾ ਵੀ ਇਹ ਸੰਤਾਂ ਕੋਲੇ ਜਦ ਗੱਲ ਗਈ ਸੀ। ਫਿਰ ਜਿਹੜਾ ਹੈਗਾ ਕਾਨੂੰਨੀ ਨੋਟਿਸ ਭੇਜਿਆ ਸੁਖਬੀਰ ਬਾਦਲ ਨੇ, ਭੇਜਣਾ ਬਣਦਾ ਵੀ ਹੈ। ਦੇਖੋ, ਅਸੀਂ ਜੋ ਸਰਕਾਰ ਦੇ ਵਿੱਚ ਬੇਨਿਯਮੀਆਂ ਹੋਈਆਂ, ਕੁਤਾਹੀਆਂ ਹੋਈਆਂ, ਗੁਨਾਹ ਹੋਏ, ਅੱਜ ਵੀ ਅਸੀਂ ਖਿਲਾਫ ਹਾਂ। ਬਾਦਲ ਕਹਿੰਦੇ ਨਹੀਂ, ਬਾਦਲ ਸਰਕਾਰ 'ਚ ਉਹਦਾ ਨੁਮਾਇੰਦਾ ਚਾਹੇ ਸੁਖਬੀਰ ਬਾਦਲ ਸੀ, ਚਾਹੇ ਹਰਸਿਮਰਤ ਸੀ, ਚਾਹੇ ਕੋਈ ਸੀ, ਜੋ ਗਲਤ ਲੋਕਾਂ ਨਾਲ ਹੋਇਆ, ਲੋਕ ਆਵਾਮ ਦੀ ਆਵਾਜ਼ ਉਠਾਓ। ਤਾਂ ਕਾਨੂੰਨੀ ਨੋਟਿਸ ਭੇਜਿਆ ਤੇ ਉਹ ਪੱਤਰਕਾਰਾਂ ਨੇ ਉਹਨੂੰ ਪੁੱਛਿਆ, ਉਹ ਕਹਿੰਦਾ ਇਹੋ ਜਿਹੇ ਨੋਟਿਸ ਨਾਟਸ ਮੇਰੀ ਜੁੱਤੀ ਦੇ ਯਾਦ ਨਹੀਂ, ਮੈਂ ਪਰੇ ਮਾਰਦਾ ਚਲਾ ਕੇ। ਮੈਂ ਸੁਖਬੀਰ ਨੂੰ ਕਿਹਾ ਉਹਦਾ ਵਾਪਸ ਲੈ ਲਾ, ਜੇ ਕੰਮ ਕੋਰਟ 'ਚ ਜੋੜਿਆ ਤੇਰੀਆਂ ਕਈ ਪੀੜ੍ਹੀਆਂ ਐ ਹੋ ਜਾਣਗੀਆਂ, ਮੇਰੇ ਕੋਲੇ ਬਹੁਤ ਕੁਛ ਹੈ। ਕੁਛ ਨਹੀਂ, ਕੱਖ ਨਹੀਂ। ਬੰਦੇ ਦੀ ਗੱਲ ਤੋਂ ਪਤਾ ਲੱਗ ਜਾਂਦਾ ਵੀ ਗੱਲ 'ਚ ਕੋਈ ਲੌਜਿਕ ਹੀ ਨਹੀਂ। ਐਵੇਂ ਹਰੇਕ ਬੰਦੇ ਦੀ ਭੰਡੀ ਪ੍ਰਚਾਰ ਕਰਨੀ ਬਿਨਾਂ ਮਤਲਬ ਤੋਂ, ਉਹਦੀ ਕਿਰਦਾਰ ਕੁਸ਼ੀ ਕਰਨੀ, ਇਹ ਕੋਈ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਤੇ ਇੱਕ ਹੋਰ ਗੱਲ ਦੱਸਦਾ ਵੀ ਜੇ ਆਪਾਂ ਚੈੱਕ ਦਾ ਕੇਸ ਪਾਉਣੇ, ਚਾਹੇ 10 ਕਰੋੜ ਦਾ ਪਾ ਦਿਓ, ਉਹਦਾ 138 ਦਾ ਨੋਟਿਸ ਦੇਣਾ ਪੈਂਦਾ। ਤੇ ਮਾਨਹਾਨੀ ਸੂਟ ਫਾਰ ਡੈਫੇਮੇਸ਼ਨ ਜਿਹੜੀ ਆਈਪੀਸੀ 499 ਚ ਕ੍ਰਿਮੀਨਲ ਸੀ ਤੇ ਸਿਵਲ ਦੀ ਹੈ। ਮਾਨਹਾਨੀਆਂ ਦੋ ਪੈਂਦੀਆਂ, ਇੱਕ 'ਚ ਸਜ਼ਾ ਕਰਾਉਣੇ ਆ, ਇੱਕ 'ਚ ਆਪਾਂ ਆਪਦਾ ਜਿਹੜਾ ਹੈਗਾ ਪੈਸੇ ਲੈਂਦੇ ਆ ਵੀ ਭਾਈ ਮੇਰੀ ਤੂੰ ਇੰਨੇ ਕਰੋੜ ਦੀ ਮਾਨਹਾਨੀ ਕਰਤੀ। ਦੋਨਾਂ ਦੇ ਵਿੱਚ ਨੋਟਿਸ ਜ਼ਰੂਰੀ ਬਣਦਾ, ਨੋਟਿਸ ਤੋਂ ਬਿਨਾਂ ਉਹ ਕੇਸ ਪੈਂਦਾ ਨਹੀਂ, ਇਹ ਪ੍ਰੋਵੀਜ਼ਨ ਹੈ। ਹੁਣ ਨੋਟਿਸ ਤਾਂ ਤੈਨੂੰ ਭੇਜਣਾ, ਫਿਰ ਕਹਿੰਦਾ ਮੈਨੂੰ ਗਲਤ ਐਡਰੈਸ ਤੇ ਭੇਜਤਾ। ਅਗਲੇ ਨੇ ਤਾਂ ਸਹੀ ਭੇਜਣਾ, ਆਪਾਂ ਕੋਈ ਆਪਦਾ ਐਡਰੈਸ ਬਦਲ ਲਿਆ, ਉਹਦੇ 'ਚ ਕੀ ਹੈ? ਤੇ ਫਿਰ ਮੈਂ ਕਿਹਾ, ਕਹਿੰਦਾ ਵੀ ਇਹਦੇ ਜਿਹੜਾ ਹੈਗਾ ਮੇਰੀ ਜੁੱਤੀ ਦੇ ਯਾਦ ਨਹੀਂ ਤੇ ਇਹ ਸੁਖਬੀਰ ਸਿੰਘ ਤੂੰ ਇਹ ਵਾਪਸ ਲੈ ਲਾ ਤੇ ਤੇਰੇ ਨਾਲ ਫਿਰ ਮਾੜਾ ਹੋਊ, ਐ ਹੋਊ, ਵਾਹ ਹੋਊ। ਮਤਲਬ ਜਿਹੜਾ ਬੰਦਾ ਇਹ ਕਾਨੂੰਨ ਨੂੰ ਨਹੀਂ ਸਮਝਦਾ, ਉਹਦੇ 'ਚ ਕਿੰਨੀ ਕੁ ਸੈਂਸ ਹੋਊਗੀ, ਤੁਸੀਂ ਇਹ ਦੇਖੋ। ਦੂਜਾ ਜਿਹੜਾ ਹੈਗਾ ਨਾਲ ਉਹਨੇ ਕਿਹਾ, ਕਹਿੰਦਾ ਮੈਂ ਤਾਂ ਜ਼ਮਾਨਤ ਹੀ ਨਹੀਂ ਕਰਾਈ, ਮੈਨੂੰ ਤਾਂ ਛੱਡਣਾ ਪੈ ਗਿਆ। ਉਦੋਂ ਜਥੇਬੰਦੀਆਂ ਨਾਲ ਖੜ ਗਈਆਂ, IT act ਦਾ ਪਰਚਾ ਦਰਜ ਹੋਇਆ ਤਾਂ ਉਹਦੇ ਜਿਹੜਾ ਪੀਰੀਅਡ ਸੀ, ਕਸਟਡੀ ਸੀ, ਉਹ ਪੂਰੀ ਹੋ ਗਈ ਸੀ ਤੇ ਉਹ ਵੈਸੇ ਉਹ ਛੱਡਣਾ ਬਣਦਾ ਸੀ। ਜਦੋਂ ਕਿਸੇ ਚੀਜ਼ ਦਾ ਕਸਟਡੀ ਪੂਰੀ ਹੋ ਗਈ ਤਾਂ ਮਾਣਯੋਗ ਅਦਾਲਤਾਂ ਜਿਹੜੀਆਂ ਜ਼ਮਾਨਤਾਂ ਦੇ ਦਿੰਦੀਆਂ। ਚਲੋ ਸਰਕਾਰ ਨੇ ਉਹਨੂੰ ਜਿਹੜਾ ਇੱਕ ਡਿਸਚਾਰਜ ਕਰਤਾ, FIR ਨੂੰ ਕੈਂਸਲ ਕਰਤਾ ਜਾਂ ਜੋ ਵੀ ਕੀਤਾ, ਤਾਂ ਬਾਹਰ ਆ ਗਿਆ। ਉਹ ਕੇਸ ਨਹੀਂ ਸੀ ਕੋਈ, ਕੇਸ ਪਿਆ ਹੁੰਦਾ ਵੱਡਾ, ਫਿਰ ਆਪਾਂ ਕਹਿੰਦੇ ਵੀ ਹਾਂ ਯਾਰ ਇਸ ਤਰ੍ਹਾਂ ਹੋ ਗਿਆ, ਮੈਂ ਤਾਂ ਬਾਹਰ ਆ ਗਿਆ। ਮਤਲਬ ਇੱਕ ਹਉਮੈ ਵੀ ਯਾਰ ਮੈਨੂੰ ਉਹਦੇ ਕੇਸ 'ਚ ਕੀ ਹੋ ਗਿਆ। ਉਹ ਕੇਸ ਆ, ਛੋਟੇ-ਮੋਟੇ ਕੇਸ ਆ, ਪਰਚੇ ਦਰਜ ਹੋਏ ਉਹਨਾਂ ਆਫੀਸ਼ੀਅਲ ਸੀਕ੍ਰੇਟ ਐਕਟ ਦੇ, NS act ਲੱਗੀ ਹੋਵੇ, ਦੇਸ਼ ਧਰੋਹੀ ਲੱਗੀ ਹੋਵੇ, ਵੱਡੀਆਂ ਧਾਰਾਵਾਂ ਲੱਗੀਆਂ ਹੋਣ, ਸੰਗੀਨ ਧਾਰਾਵਾਂ ਹੋਣ, ਬਾਈ ਬੰਦਾ ਉੱਥੇ ਬਿਲਕਦਾ। ਜੇ ਦਰਖਤ ਤੇ ਵੀ ਲਿਖ ਦਈਏ ਨਾ ਆਪਾਂ ਜਿਹੜੀਆਂ ਸਪੈਸੀਫਿਕ ਜੁਰਮਾਂ ਤੇ, ਦਰਖਤ ਸੁੱਕਣ ਲੱਗ ਜਾਂਦਾ। ਇਹ ਹੁਣ ਪਤਾ ਨਹੀਂ ਕਿਸ ਮਿੱਟੀ ਦੇ ਬਣੇ ਹੋਏ ਆ ਲੋਕ ਜਿਹੜੇ ਕਿਰਦਾਰ ਕੁਸ਼ੀਆਂ ਕਰਦੇ ਆ। ਨੋਟਿਸ ਆ ਜਿਹੜਾ, ਉਹਨੂੰ ਨੋਟਿਸ ਨੂੰ ਨੋਟਿਸ ਹੀ ਨਹੀਂ ਸਮਝਦੇ। ਦੇਖੋ, ਤੁਸੀਂ ਪੱਤਰਕਾਰ ਹੋ, 65 ਸਾਲ ਤੁਹਾਡੀ ਉਮਰ ਹੈ, ਤੁਸੀਂ ਜਿਹੜਾ ਹੈਗਾ ਖਾੜਕੂ ਲਹਿਰ ਦੇ ਵਿੱਚ ਰਹੇ ਹੋ, ਚਲੋ ਤਸ਼ੱਦਦ ਵੀ ਹੋਏ ਹੈ, ਜੋ ਵੀ ਹੋਇਆ, ਪਰ ਬੰਦੇ ਨੂੰ 65-70 ਸਾਲ ਦੇ ਵਿੱਚ ਕੁਝ ਬੰਦੇ ਨੂੰ ਸਮਝ ਲੈਣਾ ਚਾਹੀਦਾ। ਤੇ ਹੁਣ ਜਿਹੜਾ ਮਤਲਬ ਜਿਹੜਾ ਹੈਗਾ ਜਥੇਦਾਰ ਦੀ ਖਾਤਰ ਕਿੱਥੇ ਢੀਂਡਸੇ ਨੇ ਸੈਂਟਰ ਖੋਲ੍ਹੇ ਸੀ, ਕਿੱਥੇ ਰਮੇਸ਼ ਇੰਦਰ ਗਰੇਵਾਲ ਨੇ ਖੋਲ੍ਹੇ ਸੀ। ਪਹਿਲੀ ਗੱਲ ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਤੇ ਦੱਸਣਾ ਚਾਹੁੰਦਾ ਹੈ ਕਿ ਡਾਕਟਰ ਤੋਂ ਬਿਨਾਂ ਉਹਦਾ ਲਾਇਸੈਂਸ ਨਹੀਂ ਮਿਲਦਾ। ਜੇ ਆਪਾਂ ਡਾਕਟਰ ਕਿਰਾਏ ਤੇ ਵੀ ਰੱਖਦੇ ਹਾਂ, ਚਲੋ ਮੰਨ ਲੈਂਦੇ ਹਾਂ, ਤਾਂ ਫਿਰ ਉਹਨਾਂ ਦਾ ਰੌਲਾ ਪੈ ਗਿਆ, ਉਹਨਾਂ ਦਾ ਇਸ ਮਸਲੇ ਹੀ ਨਹੀਂ ਉਹਦੇ ਨਾਲ। ਉਹ ਡਾਕਟਰ ਨੂੰ ਜਿਹੜੀ ਹੈਗੀ ਹੈ ਬਿਲਡਿੰਗ ਪ੍ਰੋਵਾਈਡ ਕਰਾ ਸਕਦੇ ਆ, ਡਾਕਟਰ ਨੂੰ ਜਿਹੜਾ ਸਾਰੀਆਂ ਉਹਦੀਆਂ ਸਰਕਾਰ ਸ਼ਰਤਾਂ ਪੂਰੀਆਂ ਕਰ ਸਕਦੀ ਹੈ, ਪਰ ਡਾਕਟਰ ਦੇ ਨਾਂ ਤੇ ਮਸ਼ੀਨ ਮਿਲੂਗੀ, ਡਾਕਟਰ ਦੇ ਨਾਂ ਤੇ ਜਿਹੜਾ ਹੈਗਾ ਉਹ ਸਾਰਾ ਸਮਾਨ ਮਿਲੂਗਾ, ਡਾਕਟਰ ਦੇ ਨਾਂ ਤੇ ਬਿਲਡਿੰਗ ਹੋਊਗੀ ਜਾਂ ਡਾਕਟਰ ਉਹਦਾ ਕਿਰਾਇਆ ਭਰੂਗਾ, ਜੋ ਵੀ ਆ ਉਹ ਸਿਸਟਮੈਟਿਕ ਹੈ। ਪਰ ਹੁਣ ਐਡਾ ਪਰਿਵਾਰ ਹੈ ਇਹ ਬਾਦਲ ਕਾ, ਉਹ ਆਪਦੇ ਜਿਹੜੇ ਢਿੱਡ ਦੀਆਂ ਗੱਲਾਂ ਜਾਂ ਭਰੂਣ ਹੱਤਿਆ ਕਰਾਉਣੀ, ਅਲਟਰਾਸਾਊਂਡ ਕਰਾਉਣੇ, ਉਹ ਕਿਉਂ ਦੱਸਣਗੇ? ਤੇ ਹੋ ਸਕਦਾ ਇਹਨਾਂ ਦੇ ਰਿਸ਼ਤੇਦਾਰ ਡਾਕਟਰ ਹੋਣ। ਜਦੋਂ ਪ੍ਰਕਾਸ਼ ਸਿੰਘ ਬਾਦਲ ਵੱਡੇ ਵੱਡੇ ਅਫਸਰ ਰੱਖ ਸਕਦਾ, IPS ਅਫਸਰ ਰੱਖ ਸਕਦਾ, ਜੱਜ ਰੱਖ ਸਕਦਾ ਔਰ ਡਾਕਟਰ ਵੀ ਰੱਖ ਸਕਦਾ, ਮਸ਼ੀਨ ਵੀ ਲਿਆ ਸਕਦਾ, ਉਹਨਾਂ ਕੋਲ ਕੀ ਘਾਟਾ ਹੈ? ਪਰ ਇਹ ਬੇਤੁਕੀਆਂ ਗੱਲਾਂ, ਕਿਸੇ ਦੀ ਬਦਨਾਮੀ ਕਰਨੀ। ਹੁਣ ਨੋਟਿਸ ਆਇਆ, ਨੋਟਿਸ ਆਇਆ, ਹੁਣ 65-70 ਸਾਲ ਦੀ ਉਮਰ ਹੈ ਤੇ ਉਹ ਨੋਟਿਸ ਦੇ ਵਿੱਚ ਉਲਝ ਗਿਆ, ਤੁਰਿਆ ਫਿਰੂਗਾ। ਕਿਹੜੇ ਸਬੂਤ ਹੈ ਤੇਰੇ ਕੋਲੇ, ਕੀ ਗੱਲ ਹੈ? ਕਿਸੇ ਦੇ ਘਰ ਦੀ ਗੱਲ ਆਪਾਂ ਕਿਉਂ ਕਰ ਸਕਦੇ ਹਾਂ? ਸੋ ਇਸ ਕਰਕੇ ਜਿਹੜੀ ਹੈਗੀ ਹੈ ਇਹ ਅਤੀ ਨਿੰਦਣਯੋਗ ਗੱਲਾਂ ਹੈ। ਤੇ ਬਾਰ-ਬਾਰ ਜਿਹੜੇ ਪੱਤਰਕਾਰ ਉਹ ਵੀ ਸਵਾਦ ਲੈਂਦੇ ਆ, ਪਰ ਤੁਹਾਡੇ ਵੀ ਘਰੇ ਧੀਆਂ ਭੈਣਾਂ ਭਾਈ, ਪੱਤਰਕਾਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਚੈਨਲਾਂ ਦੀ ਕੂੜ ਕਮਾਈ ਤੋਂ ਤੁਸੀਂ ਲੈਣਾ ਕੀ ਹੈ? ਸਹੀ ਖਬਰਾਂ ਲਾਇਆ ਕਰੋ, ਸਹੀ ਗੱਲ ਦੱਸਿਆ ਕਰੋ, ਸਹੀ ਜਿਹੜੀ ਹੈਗੀ ਹੈ ਲੋਕਾਂ ਤੱਕ ਪਹੁੰਚਾਇਆ ਕਰੋ। ਇਸ ਗੱਲ ਦਾ ਜਿਹੜਾ ਪ੍ਰਭਾਵ ਆ, ਉਹ ਮਾੜਾ ਪੈਂਦਾ ਹੁੰਦਾ। ਠੀਕ ਆ, ਤੁਹਾਨੂੰ ਚਾਰ ਵਿਊ ਆ ਜਾਂਦੇ ਆ, ਕੋਈ YouTube ਪੈਸੇ ਦੇ ਦਿੰਦੀ ਆ, ਮੰਨ ਲੈਂਦੇ ਆ, ਪਰ ਜਿਹੜੀ ਗੱਲ ਹਜਮ ਹੋਣ ਵਾਲੀ ਨਹੀਂ, ਉਹ ਬਿਨਾਂ ਮਤਲਬ ਤੋਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਨੀ ਚਾਹੀਦੀ। ਨਾ ਤਾਂ ਦੋ ਲੜਕੀਆਂ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਨੇ ਕੋਈ ਭਰੂਣ ਕਰਾਇਆ, ਨਾ ਕੋਈ ਭਰੂਣ ਦਾ ਟੈਸਟ ਕਰਾਇਆ, ਨਾ ਉਹਨਾਂ ਨੇ ਕੋਈ ਅਲਟਰਾਸਾਊਂਡ ਕਰਾਇਆ, ਨਾ ਸੰਤਾਂ ਨੂੰ ਮਿਲੇ ਨੂੰ ਉਹ, ਨਾ ਜਿਹੜੀ ਅਲਟਰਾਸਾਊਂਡ ਦੀ ਮਾਲੀ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ, ਨਾ ਉਹ ਸੁਖਦੇਵ ਸਿੰਘ ਢੀਂਡਸੇ ਦਾ ਅਲਟਰਾਸਾਊਂਡ ਮਸ਼ੀਨ ਹੈ, ਨਾ ਉਹ ਰਮੇਸ਼ ਇੰਦਰ ਗਰੇਵਾਲ ਦੀ ਮਸ਼ੀਨ ਹੈ, ਨਾ ਉਹ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਕੋਈ ਇਹੋ ਜਿਹਾ ਸੈਂਟਰ ਖੋਲ੍ਹਿਆ। ਕਿਉਂਕਿ ਬੰਦੇ ਨੂੰ ਆਪਾਂ ਜਦੋਂ ਵੇਖਦੇ ਨੂੰ ਵਾਚ ਕਰਦੇ ਨਾ, ਉਹਦੇ ਤੋਂ ਸਿੰਪਟਮ ਪਤਾ ਲੱਗ ਜਾਂਦਾ ਵੀ ਬੰਦਾ ਯਾਰ ਕਿਸ ਕੈਟਾਗਰੀ ਦਾ। ਜੇ ਬੰਦੇ ਨੇ ਜੱਜਮੈਂਟ ਲਾਉਣੀ ਹੋਵੇ ਨਾ, 10 ਮਿੰਟਾਂ ਦੇ ਵਿੱਚ ਬੰਦਾ ਫੜਿਆ ਜਾਂਦਾ। ਪਰ ਇਹ ਗੱਲਾਂ ਨਹੀਂ, ਉਹਦੇ ਕਰੈਕਟਰ ਤੇ ਉਛਾਲੀ ਜਾਂਦਾ ਕਿ ਸਿੰਗਰਾਂ ਨਾਲ ਉਹਦਾ ਗੱਲਬਾਤ ਹੈ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਕਰੈਕਟਰ ਦੇ ਉਹ ਰੁਪਈਏ ਦਾ ਰੁਪਈਆ ਬੰਦੇ ਆ। ਅਸੀਂ ਚਾਹੇ ਉਹਨਾਂ ਦੇ ਵਿਰੋਧ 'ਚ ਬੋਲਦੇ ਹਾਂ, ਪਰ ਉਹਨਾਂ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਨਾ ਅਸੀਂ ਵਿਰੋਧ 'ਚ ਗੱਲ ਕਰਦੇ ਹਾਂ, ਪਰ ਜਿਹੜੀ ਉਹਨਾਂ ਦੇ ਸਰਕਾਰ ਦੇ ਵਿੱਚ ਕੁਤਾਹੀਆਂ ਹੋਈਆਂ, ਗੁਨਾਹ ਹੋਏ ਆ, ਉਹਨਾਂ ਗੱਲਾਂ ਦੇ ਅੱਜ ਵੀ ਖਿਲਾਫ ਹੈ। ਨਾ ਵੀਡੀਓ ਨੂੰ ਅਸੀਂ ਡਿਲੀਟ ਕਰੀਏ, ਕੋਈ ਦਬਾਅ ਪੈ ਜਾਏ, ਚਾਹੇ ਪਰਚਾ ਹੋ ਜਾਏ, ਕੁਛ ਹੋ ਜਾਏ, ਪਰ ਜਿੱਥੇ ਉਹ ਬੰਦੇ ਸਹੀ ਹੈ, ਸਹੀ ਨੂੰ ਸਹੀ ਦਾ ਸਾਥ ਦੇਣਾ ਚਾਹੀਦਾ। ਤੇ ਇਸ ਕਰਕੇ ਜਿਹੜੀਆਂ ਆਪਣੀਆਂ ਟੀਆਰਪੀਆਂ ਪਿੱਛੇ ਜਾਂ ਹੋਰ ਪਿੱਛੇ, ਉਹਦੇ ਚੋਂ ਤੋਂ ਆਪਾਂ ਨੂੰ ਪਾਸੇ ਹਟਣਾ ਚਾਹੀਦਾ। ਚਲੋ ਉਹ ਮਾਲੀ ਜੋ ਬੋਲੀ ਜਾਂਦਾ, ਪਰ ਤੁਹਾਡੀ ਆਡੀਅੰਸ ਹੈ ਜਿਹੜੀ, ਮੈਂ ਚੈਨਲ ਵਾਲਿਆਂ ਨੂੰ ਕਹਿਣਾ, ਤੁਹਾਡੀ ਉਹ ਆਡੀਅੰਸ ਤੁਹਾਡੇ ਤੋਂ ਪਿੱਛੇ ਹਟ ਜੂਗੀ ਇੱਕ ਦਿਨ। ਅੱਜ ਤੁਹਾਨੂੰ ਉਹਦਾ ਸਵਾਦ ਆਉਂਦਾ ਗੱਲਾਂ ਦਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਆਡੀਅੰਸ ਆ ਤੁਹਾਨੂੰ ਸੁਣਨੋਂ ਹਟ ਜੂਗੀ, ਕਿਉਂਕਿ ਗਲਤ ਹੈ, ਗਲਤ ਬੰਦਾ ਕਿੰਨਾ ਕੁ ਚਿਰ, ਕਿਸੇ ਕੋਲ ਟਾਈਮ ਹੀ ਸਹੀ ਗੱਲ ਸੁਣਨ ਦਾ ਟਾਈਮ ਨਹੀਂ। ਸੋ ਜਿਹੜਾ ਮਾਲਵਿੰਦਰ ਮਾਲੀ ਹੈ, ਇਹ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਤੇ ਝੂਠੇ ਦੋਸ਼ ਲਾ ਰਿਹਾ ਹੈ। ਇਹਨੂੰ ਆਪਣੇ ਜਿਹੜੀ ਹੈਗੇ ਆ ਵਾਪਸ ਉਸ ਚੀਜ਼ ਤੇ ਆਉਣਾ ਚਾਹੀਦਾ ਹੈ, ਮਾਫੀ ਮੰਗ ਲੈਣੀ ਚਾਹੀਦੀ ਹੈ। ਤੇ ਨਾ ਹੀ ਇਹਦੇ ਕੋਲ ਕੋਈ ਸਬੂਤ ਹੈ ਤੇ ਨਾ ਸਬੂਤ ਇਹ ਕੋਰਟ ਵਿੱਚ ਪੇਸ਼ ਕਰ ਸਕੇ। ਅਦਾਲਤਾਂ ਬਹੁਤ ਵੱਡਾ ਅਦਾਰਾ ਹੈ, ਇਸ ਕਰਕੇ ਬੰਦੇ ਨੂੰ ਸੈਂਸ ਦੇ ਵਿੱਚ, ਔਕਾਤ ਦੇ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।